Jaintipur ਹਲਕੇ ਅਧੀਨ ਆਉਂਦੇ ਪਿੰਡ ਬੇਗੇਵਾਲ ਦੀ ਰਹਿਣ ਵਾਲੀ ਸਤਨਾਮ ਸਿੰਘ ਨਾਂ ਦੇ ਇੱਕ ਵਿਅਕਤੀ ਨੇ ਆਪਣੇ ਹੀ ਪਿੰਡ ਦੇ ਕੁਝ ਲੋਕਾਂ ਉੱਪਰ ਜ਼ਮੀਨ ਹੜੱਪਣ ਖਾਤਰ ਉਸ ਦੀ ਮਾਂ ਨੂੰ ਧੱਕੇ ਨਾਲ ਘਰੋਂ ਗਾਇਬ ਕਰਨ ਦੇ ਦੋਸ਼ ਲਾਏ ਹਨ, ਜਦੋਂ ਕਿ ਉਸ ਦੀ ਮਾਂ ਨੇ ਕੈਮਰੇ ਸਾਹਮਣੇ ਆ ਕੇ ਆਪਣੇ ਹੀ ਪੁੱਤ ਅਤੇ ਉਸ ਦੇ ਕੁਝ ਸਾਥੀਆਂ ਦੇ ਕੁੱਟਣ ਦੇ ਦੋਸ਼ ਲਗਾਏ ਹਨ ਅਤੇ ਧੱਕੇ ਨਾਲ ਜ਼ਮੀਨ ਆਪਣੇ ਨਾਂ ਲਵਾਉਣ ਦੀ ਗੱਲ ਕਹੀ ਹੈ।
ਮੁੰਡੇ ਕਟਾਉਂਦੇ ਆ ਪਰਚਾ ਤਾਈ।
ਹਾਂਜੀ।
ਮੁੰਡੇ ਕਟਾਉਂਦੇ ਆ।
ਦਰਖਾਸਤ ਦਿੱਤੀ ਮੁੰਡੇ ਤੇ?
ਦਰਖਾਸਤ ਦਿੱਤੀ।
ਹਾਂਜੀ।
ਸੁੱਖਾ ਮਨਾਉਂਦਾ ਮੇਜਰ ਨੂੰ, ਮੇਜਰ ਨੂੰ ਦਾ ਐਵੇਂ ਮਾਂ ਨੂੰ ਮਾਰਦੇ।
ਅੱਛਾ।
ਐਵੇਂ ਮਾਂ ਨਹੀਂ ਫੜ ਹੋ ਜਾਂਦਾ।
ਕਿਹੜੀ ਗੱਲੋਂ ਕਹਿੰਦੇ ਮਾਰਦੇ?
ਉਹਨੇ ਪੈਲੀ ਨਾ ਕਰਨਾ ਸੀ।
ਪੈਲੀ?
ਹੂੰ।
ਪੈਲੀ ਲਿਖਾਉਣੀ ਚਾਹੁੰਦੇ ਆ?
ਆਹੋ।
ਅੱਛਾ।
ਸਕੂਲ ਰਾਤ ਬੜਾ ਕੁੱਟਿਆ ਮੁੰਡੇ ਨੇ। ਸੁੱਖੇ ਨੇ ਸ਼ਰਾਬ ਪੀ ਸਮੈਕ ਦਿੱਤੀ ਮੇਜਰ ਨਾਲ ਹੀ। ਆਪੇ ਆਈ ਆਪਣੀ ਮਰਜ਼ੀ ਆਈ ਆਪਣੇ ਮੁੰਡੇ ਵਾਲੀ।
ਆਪਣੇ ਮੁੰਡੇ ਕੋਲ ਰਹਿੰਦੇ ਹੁੰਦੇ ਸੀ?
ਹਾਂ, ਆਪਣੇ ਮੁੰਡੇ ਕੋਲ ਰਹਿਣਾ।
ਤੁਸੀਂ ਖੁਸ਼ ਜੇ ਜਿੱਥੇ ਰਹਿੰਦੇ?
ਭਾਜੀ, ਇਹਦੇ ਵਿੱਚ ਬੇਨਤੀ ਇਹ ਆ ਵੀ ਨਾ ਤੇ ਮੇਜਰ ਸਿੰਘ ਦਾਰੂ ਪੀਂਦਾ ਵਾ, ਨਾ ਸੁਖਵਿੰਦਰ ਸਿੰਘ ਦਾਰੂ ਪੀਂਦਾ ਵਾ, ਤੇ ਨਾ ਆਪਾਂ ਕਿਸੇ ਨੂੰ ਪਿਆਉਂਦੇ ਆ, ਕਿਉਂਕਿ ਦਾਰੂ ਵਾਲੇ ਬੰਦੇ ਨਾਲ ਸਾਡਾ ਕੋਈ ਸਬੰਧ ਨਹੀਂ ਆ। ਇਸ ਗੱਲ ਦੀ ਜੇ ਤੁਸੀਂ ਇਨਕੁਆਇਰੀ ਕਰਨੀ ਆ, ਸਾਡੇ ਪਿੰਡ ਤੋਂ ਵਿੱਚੋਂ ਕਿਸੇ ਬੰਦੇ ਨੂੰ ਵੀ ਪੁੱਛ ਸਕਦੇ ਜੇ ਵੀ ਮੇਜਰ ਸਿੰਘ ਹੁਣੀ ਦਾਰੂ ਪੀਂਦੇ ਆ ਜਾਂ ਕਿਸੇ ਨੂੰ ਪਿਆਉਂਦੇ ਆ।
ਇਹ ਕੀ ਕਾਰਨ ਕੀ ਸਮਝਦੇ ਜਿਹੜਾ ਤੁਹਾਡਾ ਹੀ ਨਾਂ ਜ਼ਿਕਰ ਹੋਇਆ ਵਿੱਚ?
ਇਹ ਜੀ ਜਿਹੜਾ ਸਤਨਾਮ ਸਿੰਘ ਹੈ, ਇਹਦੀ ਮਾਤਾ ਨੂੰ ਕੁਝ ਬੰਦਿਆਂ ਨੇ ਅਗਵਾ ਕੀਤਾ ਵਾ। ਇਹ ਆਪਣੇ ਮੰਨ ਲਓ ਜਿਹੜਾ ਝੂਠ ਆ ਉਹਨੂੰ ਛੁਪਾਉਣ ਦੇ ਲਈ ਮੰਨ ਲਓ ਸਾਡੇ ਨਾਲ ਇਹ ਗੱਲਾਂ ਕਰ ਰਹੇ, ਸਾਡਾ ਨਾਮ ਲੈ ਰਹੇ।
ਜੀ, ਅਸਲ ਮਾਮਲਾ ਹੈ ਕੀ ਪੂਰਾ, ਹੈ ਕੋਈ ਜਾਣਕਾਰੀ? ਕੀ ਕਾਰਨ ਕੀ ਹੈ, ਜੇ ਅਗਵਾ ਕੀਤਾ ਤੇ ਕਿਉਂ ਕੀਤਾ?
ਇਹ ਜੀ ਸਤਨਾਮ ਸਿੰਘ ਤੇ ਇਹਦੀ ਮਾਂ ਜਿਹੜੀ ਆ, ਕੁਝ ਟਾਈਮ 10-15 ਦਿਨ ਪਹਿਲਾਂ ਕੁਝ ਆਪਣੀ ਜ਼ਮੀਨ ਆਪਣੀ ਸੁੱਧ ਬੁੱਧ ਦੇ ਨਾਲ ਦੇ ਰਹੇ ਆ। ਉਹਦੇ ਨਾਂ ਤੇ ਮੰਨ ਲਓ ਵੀ ਇਹ ਗੁੰਮਰਾਹ ਕਰਕੇ ਉਹਦੇ ਪੈਸੇ ਜਿਹੜੇ ਆ ਸਤਨਾਮ ਸਿੰਘ ਦੇ ਹੜੱਪਣਾ ਚਾਹੁੰਦੇ ਆ, ਕਿਉਂਕਿ ਸਤਨਾਮ ਸਿੰਘ ਦੇ ਖਾਤੇ 'ਚ ਪੈਸੇ ਵੀ ਹੈਗੇ ਆ, ਜਿਹਦੇ ਵਿੱਚ ਸਤਨਾਮ ਸਿੰਘ ਤੇ ਉਹਦੀ ਮਾਂ ਜਿਹੜੀ ਆ ਦੋਨੋਂ ਹੀ ਵਾਰਸ ਆ।
ਜੀ, ਹੁਣ ਤੱਕ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ ਹੈ?
ਇਹ ਜੀ ਮੰਨ ਲਓ ਮੈਨੂੰ ਪਤਾ ਲੱਗਾ ਸਤਨਾਮ ਸਿੰਘ ਦਰਖਾਸਤ ਦੇ ਕੇ ਆਇਆ ਸੀ, ਪਰ ਹਜੇ ਤੱਕ ਮੰਨ ਲਓ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ।
ਤੇ ਮੈਂ 12 ਤਰੀਕ ਨੂੰ ਘਰ ਆਇਆ ਵਾਂ ਤੇ ਮੇਰੀ ਮਾਤਾ ਨੂੰ ਗਾਇਬ ਕੀਤਾ ਵਾ ਕਿ ਮਾਸਟਰ ਮਾਈਂਡ ਹੈਗਾ ਵਾ ਜੀਤਾ ਤੇ ਸੱਤਾ ਤੇ ਬਿਕਰਮਜੀਤ ਸਿੰਘ ਤੇ ਕੀ ਵੀਰੂ। ਤੇ ਮੈਂ 14 ਤਰੀਕ ਨੂੰ ਵੀ ਕੀ ਦਰਖਾਸਤ ਦਿੱਤੀ ਥਾਣੇ ਕੱਥੂ ਨੰਗਲ, ਕੋਈ ਸੁਣਵਾਈ ਨਹੀਂ ਹੁੰਦੀ। ਤੇ ਡੀਜੀਪੀ ਨੂੰ ਵੀ ਦਿੱਤੀ 12 ਤਰੀਕ ਨੂੰ, ਕੋਈ ਸੁਣਵਾਈ ਨਹੀਂ ਹੁੰਦੀ। ਜੇ ਆਹ ਕੱਲ੍ਹ ਨੂੰ ਮੇਰੀ ਮਾਤਾ ਨੂੰ ਬਾਈ ਚਾਂਸ ਕੁਛ ਹੋ ਗਿਆ, ਇਹ ਚੌਵੇਂ ਕਿ ਜ਼ਿੰਮੇਵਾਰ ਹੋਣਗੇ। ਅਗਲਾ ਸਾਹਿਬ ਸਾਡਾ ਕਿੰਨਾ ਕਿਸਾਨ ਯੂਨੀਅਨ ਦਾ ਹੋਊਗਾ।
ਤੁਹਾਡੀ ਮਾਤਾ ਨੂੰ ਚੁੱਕ ਕੇ ਕਿਉਂ ਖੜਿਆ ਉਹਨਾਂ ਨੇ?
ਇਹ ਮੇਰਾ ਮਸਲਾ ਉਹ ਕਿੰਨਾ ਪੈਲੀ ਦਾ, ਉਹਦੇ ਨਾਲ ਕਿੱਲਾ ਪੈਲੀ ਆ ਵੀ ਕਿਤੇ ਨਾਂ ਨਾ ਲਵਾ ਲੈਣ ਉਹ।
ਇਸ ਮੌਕੇ ਤੇ ਥਾਣਾ ਕੱਥੂ ਨੰਗਲ ਦੇ ਐਸਐਚਓ ਜਸਵਿੰਦਰ ਸਿੰਘ ਦਾ ਕਹਿਣਾ ਹੈ ਕਿ ਦੋਵਾਂ ਵੱਲੋਂ ਲਿਖਤੀ ਦਰਖਾਸਤਾਂ ਮਿਲੀਆਂ ਹਨ, ਜਾਂਚ ਕਰਕੇ ਜੋ ਵੀ ਦੋਸ਼ੀ ਪਾਇਆ ਗਿਆ ਉਸ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਉਹ ਸਤਨਾਮ ਸਿੰਘ ਨੇ ਤੇ ਉਹਦੀ ਮਾਤਾ ਨਰਿੰਦਰ ਕੌਰ ਨੇ ਦਰਖਾਸਤਾਂ ਦਿੱਤੀਆਂ ਇੱਕ ਦੂਸਰੇ ਦੇ ਖਿਲਾਫ।
ਉਹਨਾਂ ਦਰਖਾਸਤਾਂ ਦੀ ਵੈਰੀਫਿਕੇਸ਼ਨ ਚੱਲ ਰਹੀ ਹੈ। ਜੋ ਤੱਥ ਸਾਹਮਣੇ ਆਉਣਗੇ, ਉਸ ਅਨੁਸਾਰ ਕਾਰਵਾਈ ਕੀਤੀ ਜਾਊਗੀ।
ਅਜੀਤ ਪੰਜਾਬੀ ਦੀ ਆਥੈਂਟਿਕ ਖਬਰਾਂ ਦੇ ਲਈ ਸਬਸਕ੍ਰਾਈਬ ਕਰੋ Ajit Web TV ਅਤੇ ਤਾਜ਼ੀ ਖਬਰਾਂ ਦੀ ਨੋਟੀਫਿਕੇਸ਼ਨ ਪਾਉਣ ਦੇ ਲਈ ਬੈਲ ਆਈਕਨ ਤੇ।